ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਇਸ ਵੇਲੇ ਦੀ ਖਬਰ ਨੰਗਲ ਦੇ ਜਵਾਹਰ ਮਾਰਕੀਟ ਵਿਖੇ ਦੀ ਹੈ, ਜਿੱਥੇ ਕਿਰਨ ਨਾਮਕ ਮਹਿਲਾ ਦੇ ਘਰ ਈਡੀ ਦੀ ਛਾਪੇਮਾਰੀ ਕਾਰਨ ਹੜਕੰਪ ਮਚ ਗਿਆ। ਜਾਣਕਾਰੀ ਮੁਤਾਬਿਕ ਜਿਸ ਘਰ ਵਿੱਚ ਈਡੀ ਨੇ ਛਾਪੇਮਾਰੀ ਕੀਤੀ ਹੈ, ਉਹ ਘਰ ਕਿਰਨ ਨਾਂ ਦੀ ਔਰਤ ਹੈ, ਜੋ ਕਿ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਬਾਂਕੇ ਬਿਹਾਰੀ ਹਸਪਤਾਲ 'ਚ ਕੰਮ ਕਰਦੀ ਸੀ। ਉਸ ਹਸਪਤਾਲ ਦੀ ਮੈਨੇਜਮੈਂਟ ਤੇ ਹਿਮ ਕੇਅਰ ਯੋਜਨਾ ਦੇ ਤਹਿਤ ਹੋਣ ਵਾਲੇ ਇਲਾਜ ਵਿੱਚ ਕਥਿਤ ਤੌਰ ਤੇ ਘੁਟਾਲੇ ਦੇ ਆਰੋਪ ਲੱਗੇ ਨੇ, ਜਿਸ ਦੀ ਜਾਂਚ ਈਡੀ ਕਰ ਰਹੀ ਹੈ। ਸ਼ਿਮਲਾ ਤੋਂ ਆਈ ਈਡੀ ਦੀ ਟੀਮ ਨੇ ਹਸਪਤਾਲ ਦੇ ਮਾਲਕ ਦੇ ਘਰ ਅਤੇ ਸਟਾਫ ਦੇ ਘਰੇ ਛਾਪੇਮਾਰੀ ਕੀਤੀ ਹੈ, ਜਿਸ ਵਿੱਚ ਨੰਗਲ ਦੀ ਜਵਾਹਰ ਮਾਰਕੀਟ ਦੀ ਮਹਿਲਾ ਕਿਰਨ ਦਾ ਵੀ ਨਾਮ ਸ਼ਾਮਿਲ ਹੈ। ਉਸ ਦੇ ਘਰ ਵੀ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਈਡੀ ਨੇ ਬੁੱਧਵਾਰ ਸਵੇਰੇ, ਯਾਨੀ ਕਿ ਅੱਜ, ਉਹਨਾਂ ਨੇ ਰੱਕੜ ਕਲੋਨੀ ਜੀ ਹਸਪਤਾਲ ਵਿੱਚ ਛਾਪੇਮਾਰੀ ਕੀਤੀ ਸੀ।
ਇਹ ਪਤਾ ਨਹੀਂ ਕਿਹੜੀ ਟੀਮ ਥੀ, ਲੋਕਾਂ ਨੂੰ ਕੋਈ ਪਤਾ ਨਹੀਂ ਵੀ ਈਡੀ ਦੀ ਟੀਮ ਹੈ ਜਾਂ ਕੋਈ ਟੀਮ ਹੈ। ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਆਏ, ਆ ਕੇ ਇਹਨਾਂ ਨੂੰ ਪੁੱਛਿਆ ਵੀ ਦੱਸੋ ਭਰਾ, ਕਾਹਦੇ ਆਏ, ਕਿਆ ਚੱਕਰ ਹੈ? ਇਹ ਉਲਟੇ ਕੋਆਪਰੇਟ ਕਰਨ ਦੀ ਬਜਾਏ ਸਾਨੂੰ ਧੱਕੇ ਮਾਰਨ ਲੱਗ ਪਏ। ਕਿਆ ਪਤਾ ਕਿਹੜੀ ਟੀਮ ਹੈ। ਇਹ ਤਾਂ ਹੁਣ ਇਹਨਾਂ ਨੇ ਦੱਸਿਆ ਜਾਂ ਤੁਸੀਂ ਆ ਗਏ ਜਾਂ ਹੋਰ ਪਤਵੰਤੇ ਸੱਜਣ ਆ ਗਏ ਵੀ ਅਸੀਂ ਈਡੀ ਹੈ। ਜੇ ਈਡੀ ਹੈ ਤਾਂ ਇੰਨਾ ਜ਼ੁਲਮ ਥੋੜਾ ਹਿੰਦੁਸਤਾਨ ਦੀ ਹੈ, ਇਹ ਕਿਹੜਾ ਪਾਕਿਸਤਾਨ ਬਾਰਡਰ ਹੈ ਵੀ ਤੁਸੀਂ ਆ ਗਏ ਵੀ ਫੌਜੀਆਂ ਨੇ ਇੱਥੇ ਉਗਰਵਾਦੀ ਫੜਨੇ। ਤੇ ਇੱਕ ਹਮਾਤੜ ਪਰਿਵਾਰ ਹੈ ਇਹ, ਜਿਹੜੇ ਦਿਹਾੜੀ ਲਾ ਕੇ ਗੁਜ਼ਾਰਾ ਕਰਦਾ। ਤਿੰਨ ਬੇਟੀਆਂ ਦਾ ਬਾਪ ਹੈ, ਇੱਕ ਬੇਟੀ ਉਹਦੇ ਹੁਣ ਹੋਈ, ਉਹ ਪਿੱਛੇ ਇੱਕ ਮਹੀਨੇ ਤੋਂ ਬਿਮਾਰ ਰਹੀ। ਮੇਰੇ ਹਿਸਾਬ ਨਾਲ ਉਹਦੇ ਰਿਸ਼ਤੇਦਾਰਾਂ ਨੇ ਉਹਦੀ ਮਦਦ ਕੀਤੀ। ਜਿਹਦੇ ਇੰਨੇ ਗਰੀਬ ਪਰਿਵਾਰ ਦੇ ਘਰ ਈਡੀ ਦਸਤਕ ਦੇਵੇ, ਦੇਖੋ ਕਿੰਨੀ ਲਾਹਨਤ ਵਾਲੀ ਗੱਲ ਹੈ। ਜੇ ਅਗਰ ਤੁਸੀਂ ਈਡੀ ਨੇ ਆਣਾ ਤਾਂ ਤੁਸੀਂ ਨੰਗਲ ਥਾਣੇ ਇਤਲਾਹ ਦਿਓ, ਸਾਡੇ ਪਤਵੰਤੇ ਸੱਜਣ ਹੈ, ਗਲੀ ਗੁਆਂਢ ਹੈ, ਤੁਸੀਂ ਦੱਸੋ ਤੁਹਾਡੇ ਧੱਕੇ ਮਾਰਨੇ ਦਾ ਕਿਆ ਕੰਮ ਹੈ? ਇੰਨਾ ਅਤਿਆਚਾਰ ਹੈ, ਗੁੰਡਾਗਰਦੀ ਹੈ ਈਡੀ ਦੀ। ਜੇ ਮੋਦੀ ਨੇ ਬਣਾਈ ਹੈ ਟੀਮ ਤਾਂ ਗੁੰਡਾਗਰਦੀ ਨਾ ਕਰਾਵੇ। ਅਸੀਂ ਕਹਿੰਦੇ ਮੋਦੀ ਸਾਹਿਬ, ਐਦਾਂ ਨਾ ਕਰੋ, ਇਹਨਾਂ ਨੂੰ ਪਾਕਿਸਤਾਨ ਦੇ ਬਾਰਡਰਾਂ ਤੇ ਭੇਜੋ, ਕਰੋੜਾਂ ਪਤੀਆਂ ਦੇ ਛਾਪੇ ਮਾਰਨ। ਆ ਗਰੀਬਾਂ ਦੇ ਇਹਨਾਂ ਨੇ ਕਿਆ ਲੈ ਜਾਣਾ? ਦਿਹਾੜੀ ਵਾਲੇ ਉਹਨੂੰ ਤਾਂ ਪਤਾ ਵਿਚਾਰੇ ਨੂੰ ਸ਼ਾਮ ਨੂੰ ਰੋਟੀ ਨਸੀਬ ਹੋਣੀ ਕਿ ਨਹੀਂ ਹੋਣੀ। ਬਿਲਕੁਲ ਬਿਲਕੁਲ। ਔਰ ਉਹਦਾ ਬਾਪ ਬਿਮਾਰ ਹੈ, ਮੈਂਟਲੀ ਡਿਸਟਰਬ ਹੈ, ਮਾਂ ਬਿਮਾਰ ਹੈ, ਜਨਾਨੀ ਬਿਮਾਰ ਉੱਠੀ, ਜਿਹਦੇ ਘਰ 15 ਬੰਦੇ ਸਵੇਰੇ ਵੜ ਗਏ, ਉਹਦੇ ਹਾਲਾਤ ਕਿਆ ਬਣੇ ਹੋਣੇ?
ਗਲੀ ਗੁਆਂਢ ਸਾਰਾ ਦਹਿਸ਼ਤ 'ਚ ਹੈ ਵੀ ਕਿਆ ਹੋਇਆ। ਇਹ ਤਾਂ ਹੁਣ ਪਤਾ ਲੱਗਿਆ ਵੀ ਈਡੀ ਆ। ਇਹ ਉਹੀ ਨਾ ਕੰਮ ਹੋਵੇ ਜਿਹਦਾ ਅਗਨੀਵੀਰ ਵਾਲੇ ਮੁੰਡੇ ਨੇ ਲੁੱਟ ਲਏ। ਅਗਨੀਵੀਰ ਦੱਸਦਾ ਰਿਹਾ ਮੈਂ ਫੌਜੀ ਆ, ਫੌਜੀ ਆ, ਬਾਅਦ ਚੋਂ ਲਟੇਰਾ ਨਿਕਲਿਆ। ਸਾਨੂੰ ਕਿਆ ਪਤਾ ਇਹ ਕੌਣ ਹੈ? ਲੋਕਾਂ ਨੂੰ ਦੱਸਣ ਜਾਂ ਇਹਨਾਂ ਨੇ ਈਡੀ ਨੇ ਟੀਮ ਨੇ ਆਣਾ, ਲੋਕਲ ਥਾਣੇ ਜਿਹੜੇ ਵੀ ਹੈ ਪੰਜਾਬ ਦੇ ਜਾਂ ਹਿੰਦੁਸਤਾਨ ਦਾ ਕੋਈ ਵੀ ਥਾਣਾ, ਉਹਨੂੰ ਇਤਲਾਹ ਦੇਣ, ਉੱਥੇ ਦਾ ਮੁਲਾਜ਼ਮ ਨਾਲ ਆਵੇ। ਐਦਾਂ ਧੱਕੇ ਨਾ ਕਰਨ, ਪਬਲਿਕ ਨੇ ਜਾਗ ਜਾਣਾ। ਇੰਨਾ ਨਹੀਂ ਅਤਿਆਚਾਰ ਹੋਇਆ ਵਾ ਵੀ ਜਿੱਥੇ ਮਰਜ਼ੀ ਜਾਓ ਈਡੀ ਵੜ ਗਈ, ਈਡੀ ਆ, ਖਾ ਜਾਣਾ ਈਡੀ ਨੇ ਸਾਨੂੰ। ਅਸੀਂ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਆਮ ਪਬਲਿਕ।
ਫਾਰਮਾ ਕੀ ਵਾਰਡ ਨੰਬਰ 11 ਹੈ। ਇੱਥੇ ਦੀ MC ਮੇਰੀ ਮਿਸਿਜ਼ ਹੈ। ਇਹ ਸਾਡੇ ਵਾਰਡ ਦਾ ਇੱਕ ਰੇਲਵੇ 5A ਮਕਾਨ ਨੰਬਰ ਹੈ। ਇੱਥੇ ਦੀ ਇੱਕ ਲੇਡੀਜ਼ ਹੈ, ਉਹਦੇ ਘਰ ਮਨੋਜ ਕੁਮਾਰ, ਵਾਈਫ ਮਨੋਜ ਕੁਮਾਰ ਦੇ ਘਰ ਛਾਪਾ ਪਿਆ। ਆਪਾਂ ਇਹਨਾਂ ਤੋਂ ਪੁੱਛ ਕੀਤੀ, ਮਤਲਬ ਸਾਨੂੰ ਨਹੀਂ ਕੁਛ ਨਹੀਂ ਦੱਸਿਆ। ਕਹਿੰਦੇ ਸਾਡੀ ਇਨਕੁਆਇਰੀ ਹੋ ਰਹੀ ਹੈ, ਜਦ ਤੱਕ ਇਨਕੁਆਇਰੀ ਕੰਪਲੀਟ ਹੋ ਜਾਊਗੀ ਆਪਾਂ ਤੁਹਾਨੂੰ ਸਭ ਕੁਝ ਦੱਸ ਕੇ ਜਾਵਾਂਗੇ। ਹੱਥ ਸਾਨੂੰ ਕੁਛ ਨਹੀਂ ਪਤਾ, ਆਪਾਂ ਤਾਂ ਬਾਹਰ ਖੜ੍ਹੇ ਆ, ਨਾ ਸਾਨੂੰ ਅੰਦਰ ਜਾਣ ਦੇ, ਨਾ ਸਾਨੂੰ ਕੋਈ ਕੋਆਪਰੇਟ ਕਰ ਰਹੇ।
ਤੇ ਮਾਮਲਾ ਕੀ?
ਸਰ ਇਹ ਦੱਸਿਆ, ਮੇਰਾ ਪਤਾ ਨਹੀਂ ਕਿ ਕਿਆ ਚੱਕਰ ਹੈ।
ਮਤਲਬ ਹੈਲਥ ਡਿਪਾਰਟਮੈਂਟ ਨਾਲ ਜੁੜਿਆ ਬਾਈ ਮਾਮਲਾ ਦੱਸ ਰਹੇ।
ਬਾਹਰ ਮਤਲਬ ਕੁਝ ਕਹਿ ਸਕਦੇ ਆਪਾਂ, ਮਤਲਬ ਜਦ ਤੱਕ ਉਹ ਦੱਸ ਨਹੀਂ ਰਹੇ ਆਪਾਂ ਕਹਿ ਨਹੀਂ ਸਕਦੇ ਕੁਛ।
ਮਤਲਬ ਕਿੰਨੇ ਵਜੇ ਤੋਂ ਰੇਡ ਜਿਹੜੀ ਜਾ ਰਹੀ ਹੈ?
ਇਹ ਸਵੇਰੇ 8:30 ਵਜੇ ਮੈਨੂੰ 8:30 ਫੋਨ ਆਇਆ, 8:30 ਫੋਨ ਆਇਆ ਕਿ ਰੇਡ ਪਈ, ਮੈਂ 8:30 ਹੀ ਆ ਗਿਆ ਤਾ ਜੀ।
ਅੱਛਾ, ਆ ਗਿਆ। ਬਾਕੀ ਕਹਿੰਦੇ ਸਾਰੀ ਜਾਣਕਾਰੀ ਬਾਅਦ ਵਿੱਚ।
ਸ਼ਾਮ ਨੂੰ ਦੇ ਕੇ ਜਾਵਾਂਗੇ, ਕਹਿੰਦੇ ਤੁਹਾਨੂੰ ਜਦ ਵੀ ਫਰੀ ਹੋਏ ਸਾਨੂੰ ਦੱਸ ਕੇ ਜਾਵਾਂਗੇ।
ਕੀ ਲੱਗਦਾ ਹੈ ਕੁਝ ਹੋ ਸਕਦਾ ਘਪਲਾ? ਕਿਉਂਕਿ ਪਹਿਲੇ ਵੀ ਦੋ ਵਾਰ ਇਹਨਾਂ ਨੂੰ ਨਮਾਇਸ਼ੀ ਦਾ ਸਾਹਮਣਾ ਕਰਨਾ ਪਿਆ ਜੌਹਰ ਮਾਰਕੀਟ ਵਿੱਚ, ਰੇਡ ਪਈ, ਕੁਝ ਨਹੀਂ ਬਰਾਮਦ ਹੋਇਆ।
ਨਹੀਂ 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 ਸਰ, ਜਿਹੜਾ ਮੁੰਡਾ ਹੈ ਵਿਚਾਰਾ ਦਿਹਾੜੀ ਲਾਉਂਦਾ, ਐਸਾ ਕੋਈ ਮਾਮਲਾ ਨਹੀਂ ਹੋ ਸਕਦਾ ਕਿ ਕੋਈ ਐਸਾ ਮਾਮਲਾ ਨਹੀਂ ਹੋ ਸਕਦਾ। ਬੰਦੇ ਬਿਲਕੁਲ ਸ਼ਰੀਫ ਹੈ ਜੀ, ਮੇਰੇ ਹਿਸਾਬ ਨਾਲ ਕੋਈ ਹੋ ਨਹੀਂ ਸਕਦਾ। ਬਾਕੀ ਕਹਿ ਨਹੀਂ ਸਕਦੇ ਕੋਈ ਨਹੀਂ, ਜਾਂਚ ਚੱਲਦੀ।
ਜਾਂਚ ਚੱਲ ਰਹੀ ਹੈ। ਪਰਿਵਾਰਿਕ ਕਿੱਦਾਂ ਦੇ ਆ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਵਿਚਾਰਾ ਦਿਹਾੜੀ ਲਾਉਂਦਾ, ਵਾਈਫ ਪ੍ਰਾਈਵੇਟ ਨੌਕਰੀ ਕਰਦੀ, ਠੀਕ ਹੈ ਜੀ, ਅੰਦਰ ਇਹ ਸੋਚ ਵੀ ਨਹੀਂ ਸਕਦੇ ਕੰਮ।
ਠੀਕ।
ਜਾਣਕਾਰੀ ਮਿਲੀ ਹੈ ਕਿ ਮੈਨੂੰ ਤੇ ਸਾਡੇ ਕੁਝ ਹੋਰ ਸਾਥੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ। ਪਹਿਲੀ ਗੱਲ ਤਾਂ ਐਸੇ ਫੈਸਲਿਆਂ ਨੂੰ ਨਾ ਅਸੀਂ ਮੰਨੀਏ ਤੇ ਨਾ ਹੀ ਅਸੀਂ ਸਮਝਦੇ ਹਾਂ ਕੁਛ, ਕਿਉਂਕਿ ਸਾਨੂੰ ਪਤਾ ਸੀ ਕਿ ਜਦ ਅਸੀਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲ ਰਹੇ ਹਾਂ ਤਾਂ ਉਹ ਪਾਰਟੀ ਜਿਹੜੀ ਹੁਣ ਬਾਦਲ ਦਲ ਬਣ ਕੇ ਰਹਿ ਗਈ ਜਾਂ ਇੱਕ ਬਾਦਲ ਐਂਡ ਕੰਪਨੀ ਦਾ ਨਾਂ ਜਿਹੜਾ ਲੋਕਾਂ ਨੇ ਉਹਨੂੰ ਦਿੱਤਾ, ਉਹਦੇ ਚੋਂ ਸਾਨੂੰ ਕੋਈ ਬਹੁਤ ਵੱਡੀ ਆਸ ਨਹੀਂ ਸੀ। ਪਰ ਸਾਡਾ ਇੱਕ ਮਿਸ਼ਨ ਅਸੀਂ ਲੈ ਕੇ ਚੱਲੇ ਸੀ ਵੀ ਅਕਾਲੀ ਦਲ ਨੂੰ ਕਿਵੇਂ ਬਚਾਉਣਾ ਹੈ, ਕਿਵੇਂ ਉਹਦੇ ਵਿੱਚ ਸੁਧਾਰ ਲੈ ਕੇ ਆਉਣਾ, ਕਿਵੇਂ ਸਿਧਾਂਤਕ ਤੌਰ ਤੇ ਅਕਾਲੀ ਦਲ ਨੂੰ ਮੁੜ ਜਿਹੜਾ ਹੈ ਪੁਰਾਣੀਆਂ ਸਾਡੀਆਂ ਜੋ ਰਵਾਇਤਾਂ ਨੇ ਉਹਨਾਂ ਤੇ ਤੋਰਨਾ ਹੈ। ਉਸ ਮਕਸਦ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਜਿਹੜੀ ਲਹਿਰ ਉਹ ਸ਼ੁਰੂ ਕੀਤੀ ਗਈ ਸੀ ਤੇ ਉਹਦੇ ਵਿੱਚ ਅਸੀਂ ਭਵਿੱਖ ਵਾਸਤੇ ਸਾਰਾ ਪਲਾਨ ਅਸੀਂ ਕਰ ਰਹੇ ਹਾਂ। ਪਰ ਇਹ ਜਿਹੜਾ ਫੈਸਲਾ ਹੈ ਇਹ ਡਰ ਸਾਬਤ ਕਰਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ।
ਉਹਨਾਂ ਨੂੰ ਕੀ ਖੌਫ ਹੈ ਸਾਡੇ ਤੋਂ, ਕੀ ਡਰ ਹੈ ਉਹਨਾਂ ਦੇ ਮਨ 'ਚ ਵੀ ਸਾਨੂੰ ਨਾ ਤਾਂ ਕੋਈ ਨੋਟਿਸ ਭੇਜਿਆ ਗਿਆ, ਨਾ ਹੀ ਸਾਡੀ ਜਵਾਬ ਤਲਬੀ ਕੀਤੀ ਗਈ, ਕੋਈ ਬਿਨਾਂ ਜਵਾਬ ਲਏ, ਬਿਨਾਂ ਨੋਟਿਸ ਦਿੱਤੇ ਸਾਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਤੇ ਇਹ ਕਹਿ ਕੇ ਵੀ ਇਨਡਿਸਪਲਿਨ ਕ੍ਰੀਏਟ ਕੀਤਾ। ਉਹਨਾਂ 'ਚ ਇਹ ਵੀ ਨਹੀਂ ਉਹ ਦੱਸ ਸਕੇ ਵੀ ਕਿਸ ਚੀਜ਼ ਦਾ ਇਨਡਿਸਪਲਿਨ ਅਸੀਂ ਕੀਤਾ। ਕੀ ਪਾਰਟੀ ਦੇ ਭਲੇ ਦੀ ਗੱਲ ਕਰਨੀ ਇਨਡਿਸਪਲਿਨ ਹੈ? ਕੀ ਪ੍ਰਧਾਨ ਦੇ ਖਿਲਾਫ ਜਾਂ ਉਹਦੇ ਫੈਸਲਿਆਂ ਦੇ ਖਿਲਾਫ ਬੋਲਣਾ ਇਨਡਿਸਪਲਿਨ ਹੈ? ਤੇ ਜੇ ਇਹਨੂੰ ਇਨਡਿਸਪਲਿਨ ਸਮਝਦੇ ਆ ਤਾਂ ਫੇਰ ਤਾਂ ਅਸੀਂ ਇਨਡਿਸਪਲਿਨ ਕੀਤਾ। ਪਰ ਜੇ ਅਸੀਂ ਪਾਰਟੀ ਨੂੰ ਕੋਈ ਕਮਜ਼ੋਰ ਕਰਨ ਦੀ ਗੱਲ ਕੀਤੀ ਹੈ ਤਾਂ ਉਹ ਜਿਹੜਾ ਹੈ ਇਨਡਿਸਪਲਿਨ ਕਹਾ ਸਕਦਾ, ਨਾ ਕਿ ਪਾਰਟੀ ਦੇ ਭਲੇ ਦੀ ਗੱਲ ਕਰਨਾ। ਇਨਡਿਸਪਲਿਨ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁਦ ਕੀਤਾ। ਪਾਰਟੀ ਦੇ ਉਮੀਦਵਾਰ ਦਾ ਵਿਰੋਧ ਸ਼ਰੇਆਮ ਜਲੰਧਰ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ। ਕੀ ਉਹਦਾ ਜਵਾਬ ਤਲਬੀ ਇਹ ਡਿਸਪਲਿਨਰੀ ਕਮੇਟੀ ਕਰੂਗੀ? ਇਹਨਾਂ ਦੀ ਹਿੰਮਤ ਹੈ ਉਹਨਾਂ ਨੂੰ ਜਵਾਬ ਕਰ ਪੁੱਛਣ ਦਾ ਕਿ ਤੁਸੀਂ ਆਪਦੀ ਪਾਰਟੀ ਦਾ ਜਿਹਦੇ ਕੋਲ ਨਿਸ਼ਾਨ ਹੋਵੇ ਉਹਦਾ ਵਿਰੋਧ ਕਰਕੇ ਤੁਸੀਂ ਦੂਜੀ ਪਾਰਟੀ ਦਾ ਸਮਰਥਨ ਕਰੋ? ਇਸ ਤੋਂ ਵੱਡਾ ਇਨਡਿਸਪਲਿਨ ਕੀ ਹੋ ਸਕਦਾ ਹੈਗਾ? ਕੀ ਪਾਰਟੀ ਪ੍ਰਧਾਨ ਪਾਰਟੀ ਤੋਂ ਉੱਪਰ ਹੈ? ਸੋ ਇਹ ਲੋਕ ਜਿਨ੍ਹਾਂ ਦੇ ਰਾਹੀਂ ਫੈਸਲੇ ਕਰਾਏ ਜਾ ਰਹੇ ਨੇ, ਨਾ ਤਾਂ ਇਹਨਾਂ 'ਚ ਹਿੰਮਤ ਹੈ, ਨਾ ਹੀ ਇਹਨਾਂ 'ਚ ਅਖਲਾਕ ਹੈ। ਇਹ ਗੁਲਾਮ ਬਣ ਕੇ ਰਹਿ ਗਏ। ਅਸੀਂ ਗੁਲਾਮ ਨਹੀਂ ਬਣ ਸਕਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਅਸੀਂ ਜਿਹੜਾ ਇੱਜ਼ਤ ਦੇ ਨਾਲ ਸਿਆਸਤ ਕੀਤੀ ਹੈ, ਇੱਜ਼ਤ ਨਾਲ ਸਿਆਸਤ ਕਰਨੀ ਹੈ। ਜਿਹੜੀ ਲੋਕ ਅੱਜ ਇੱਕ ਜਿਹੜੀ ਹੈ ਐਸੀ ਮਾਨਸਿਕਤਾ ਲੈ ਕੇ ਕੰਮ ਕਰ ਰਹੇ ਨੇ ਵੀ ਜਿਹੜੀ ਸਿੱਖਾਂ ਵਿੱਚ ਤਾਂ ਖਾਸ ਤੌਰ ਤੇ ਕਦੇ ਕਿਸੇ ਨੇ ਦੇਖੀ ਨਹੀਂ, ਉਹ ਗੁਲਾਮੀ ਦੀ ਮਾਨਸਿਕਤਾ ਨਾਲ ਜਿਹੜੇ ਲੋਕ ਕੰਮ ਕਰ ਰਹੇ ਨੇ, ਉਹਨਾਂ ਨੂੰ ਮੈਂ ਆਪਦੇ ਵੱਲੋਂ ਸ਼ੁਭ ਇੱਛਾਵਾਂ ਦਿੰਦਾ। ਕੋਈ ਨਹੀਂ, ਤੁਸੀਂ ਜਿਹੜਾ ਹੈ ਝੂਠ ਸੱਚ ਦਾ ਨਿਤਾਰਾ ਪ੍ਰਮਾਤਮਾ ਕਰੂਗਾ। ਤੁਸੀਂ ਆਪਦਾ ਗੁਲਾਮੀ ਜਿਹੜੀ ਹੈ ਉਹ ਜੰਜੀਰਾਂ ਨੂੰ ਜਦ ਤੱਕ ਨਹੀਂ ਤੋੜੋਗੇ, ਉਦੋਂ ਤੱਕ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪ੍ਰਵਾਨ ਨਹੀਂ ਕਰਨਾ। ਇਹੀ ਮੁੱਦਾ ਅਸੀਂ ਲੈ ਕੇ ਪਹਿਲਾਂ ਤੁਰੇ ਸੀ ਤੇ ਨਾਲੇ ਜਿਹੜੀਆਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੇ ਉਹਨਾਂ ਦੀ ਤਰਜਮਾਨੀ ਕਰਨਾ ਸਾਡੀ ਡਿਊਟੀ ਹੈ, ਅਸੀਂ ਕਰਾਂਗੇ। ਤੇ ਨਾ ਹੀ ਸਾਨੂੰ ਕਿਸੇ ਤੋਂ ਅਕਾਲੀ ਦਲ ਦੇ ਸਰਟੀਫਿਕੇਟ ਦੀ ਲੋੜ ਹੈ। ਅਸੀਂ ਜੰਮੇ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ। ਤੇ ਇਹ ਤਾਂ ਸੁਖਬੀਰ ਸਿੰਘ ਬਾਦਲ ਨੂੰ ਅੱਜ ਲੋੜ ਹੈ ਲੋਕਾਂ ਨੂੰ ਸਰਟੀਫਿਕੇਟ ਲੈਣ ਦੀ, ਜਿਨ੍ਹਾਂ ਨੇ 4 ਵਾਰੀ 5 ਵਾਰੀ ਲਗਾਤਾਰ ਉਹਨਾਂ ਨੂੰ ਨਕਾਰਤਾ। ਸਰਟੀਫਿਕੇਟ ਪੰਜਾਬ ਦੇ ਲੋਕ ਹੀ ਤੁਹਾਨੂੰ ਨਹੀਂ ਦੇ ਰਹੇ, ਤੁਸੀਂ ਸਾਨੂੰ ਕੀ ਦਿਓਗੇ? ਸੋ ਮੈਂ ਇਹ ਕਰਦਾ ਵੀ ਇਹ ਸਰਾਸਰ ਉਹਨਾਂ ਦਾ ਡਰ, ਉਹਨਾਂ ਦਾ ਖੌਫ ਸੀ ਜਿਹਦੇ ਕਰਕੇ ਉਹਨਾਂ ਨੇ ਫੈਸਲਾ ਲਿਆ। ਤੇ ਦੂਜੀ ਵੱਡੀ ਗੱਲ ਟਾਈਮਿੰਗ, ਜਿਹੜਾ ਸਮਾਂ ਉਹਨਾਂ ਨੇ ਚੁਣਿਆ, ਇਹ ਵੀ ਬੜਾ ਸੋਚਣ ਵਾਲੀ ਗੱਲ ਹੈ। ਇੱਕ ਪਾਸੇ ਪ੍ਰਦੀਪ ਕਲੇਰ ਜਿਹੜਾ ਡੇਰੇ ਸੱਚੇ ਸੌਦੇ ਦਾ ਸਿਆਸੀ ਵਿੰਗ ਦਾ ਮੁਖੀ ਸੀ, ਉਹਨੇ ਬੜੇ ਗੰਭੀਰ ਦੋਸ਼ ਲਾਏ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ, ਜਿਹਦੀ ਸਫਾਈ ਅੱਜ ਉਹਨਾਂ ਦੇ ਜਿਹੜੇ ਚਾਪਲੂਸ ਤੇ ਚਮਚੇ ਦੇ ਰਹੇ ਨੇ। ਪਰ ਸੁਖਬੀਰ ਸਿੰਘ ਬਾਦਲ ਖੁਦ ਕਿਉਂ ਨਹੀਂ ਸਾਹਮਣੇ ਆ ਕੇ ਉਹਨਾਂ ਦਾ ਜਵਾਬ ਦਿੰਦੇ? ਐਡੇ ਗੰਭੀਰ ਦੋਸ਼ਾਂ ਤੋਂ ਕਿਉਂ ਭੱਜ ਰਹੇ ਨੇ ਉਹ? ਕਿਉਂ ਬੰਦ ਲਿਫਾਫਾ ਚਿੱਠੀ ਇਹ ਲੋਕਾਂ ਦੀ ਕੀ ਲਿਖਿਆ ਉਹਦੇ 'ਚ ਨਹੀਂ ਲੋਕਾਂ ਨੂੰ ਦੱਸ ਸਕੇ? ਇਹ ਸਾਰੀਆਂ ਗੱਲਾਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਸਾਰਾ ਅੱਜ ਦਾ ਇਹ ਫੈਸਲਾ ਕੀਤਾ ਗਿਆ। ਲੋਕ ਬੜੇ ਸਮਝਦਾਰ ਨੇ, ਪੰਜਾਬ ਦੇ ਲੋਕ ਜਿਹੜਾ ਹੈ ਉਹ ਨਿਤਾਰਾ ਕਰਨਗੇ ਸੱਚ ਤੇ ਝੂਠ ਦਾ। ਪਰ ਸਾਡੇ ਜਿਹੜੇ ਸਾਥੀ, ਅਸੀਂ ਸਾਰੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੱਲੇ ਹਾਂ, ਉੱਤੇ ਪੂਰਾ ਦ੍ਰਿੜਤਾ ਨਾਲ ਪਹਿਰਾ ਦੇਵਾਂਗੇ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ।
ਇਨਕਮ ਟੈਕਸ ਰਿਟਰਨ ਭਰਨ ਦੀ ਅੱਜ ਆਖਰੀ ਮਿਤੀ ਹੈ। ਇਸ ਸਥਿਤੀ ਵਿੱਚ ਜੇਕਰ ਤੁਸੀਂ ਅਜੇ ਤੱਕ ITR file ਨਹੀਂ ਕੀਤੀ ਹੈ ਤਾਂ ਤੁਹਾਡੇ ਕੋਲ ਸਿਰਫ ਅੱਜ ਹੀ ਬਚਿਆ ਹੈ। ਹਾਲਾਂਕਿ 31 ਜੁਲਾਈ ਤੋਂ ਬਾਅਦ ਵੀ ITR file ਕੀਤੀ ਜਾ ਸਕਦੀ ਹੈ, ਪਰ ਤੁਹਾਨੂੰ ਇਸ ਦੇ ਲਈ ਫੀਸ ਅਦਾ ਕਰਨੀ ਪਵੇਗੀ। ਵਿੱਤੀ ਸਾਲ 2023 ਤੇ 24 ਲਈ ਇਨਕਮ ਟੈਕਸ ਰਿਟਰਨ ਫਾਈਲ ਕਰਨ ਦੀ ਆਖਰੀ ਮਿਤੀ 31 ਜੁਲਾਈ 2024 ਹੈ। ਇਨਕਮ ਟੈਕਸ ਵਿਭਾਗ ਦਾ ਕਹਿਣਾ ਹੈ ਕਿ ਟੈਕਸਦਾਤਾ ਇਸ ਤਰੀਕ ਤੱਕ ਆਪਣੀ ਰਿਟਰਨ ਭਰਨ। ਸਮਾਚਾਰ ਏਜੰਸੀ ਮੁਤਾਬਿਕ All India Federation of Tax Practitioners ਨੇ ਰਸਮੀ ਤੌਰ ਤੇ ਕੇਂਦਰੀ ਪ੍ਰਤੱਖ ਟੈਕਸ ਬੋਰਡ ਨੂੰ ਆਮਦਨ ਟੈਕਸ ਰਿਟਰਨ ਭਰਨ ਦੀ ਸਮਾਂ ਸੀਮਾ 31 ਅਗਸਤ ਤੱਕ ਵਧਾਉਣ ਦੀ ਬੇਨਤੀ ਕੀਤੀ ਹੈ। ਇਸ ਦੇ ਲਈ ਟੈਕਸ ਬਾਡੀ ਨੇ ਕਈ ਸਮੱਸਿਆਵਾਂ ਦਾ ਹਵਾਲਾ ਵੀ ਦਿੱਤਾ ਹੈ। ਸੀਏ ਅਭਿਸ਼ੇਕ ਜੈਨ ਦਾ ਕਹਿਣਾ ਹੈ ਕਿ ਜਿਵੇਂ ਜਿਵੇਂ ITR file ਕਰਨ ਦੀ 31 ਜੁਲਾਈ ਸੀਮਾ ਨੇੜੇ ਆ ਰਹੀ ਹੈ, ਇਸ ਨੂੰ ਵਧਾਉਣ ਦੀ ਮੰਗ ਵਧ ਰਹੀ ਹੈ। ਉਸੇ ਸਮੇਂ ਆਖਰੀ ਸਮੇਂ ਦੀ ਭੀੜ ਕਾਰਨ ਫਾਰਮ 26 AS/AIS/TIS ਤੱਕ ਪਹੁੰਚਣਾ ਚੁਣੌਤੀਪੂਰਨ ਹੈ। ਵਿਨਕਾਰਪ ਕੰਸਲਟਿੰਗ ਦੇ ਐਸੋਸੀਏਟ ਡਾਇਰੈਕਟਰ ਗੌਰਵ ਸਿੰਘ ਪਰਮਾਰ ਨੇ ਕਿਹਾ ਕਿ OTP ਤਸਦੀਕ ਅਸਫਲਤਾ ਤੇ ਤਸਦੀਕ ਗਲਤੀਆਂ ਦੇ ਕਾਰਨ ਵਾਰ-ਵਾਰ ਸਪੁਰਦਗੀ ਦੀਆਂ ਕੋਸ਼ਿਸ਼ਾਂ ਫਾਈਲਿੰਗ ਪ੍ਰਕਿਰਿਆ ਨੂੰ ਮੁਸ਼ਕਲ ਬਣਾਉਂਦੀਆਂ ਨੇ। ਇਸ ਦੇ ਨਾਲ ਹੀ ਗੌਰਵ ਸਿੰਘ ਪਰਮਾਰ ਨੇ ਇਹ ਵੀ ਕਿਹਾ ਹੈ ਕਿ ਹਾਲਾਂਕਿ ITR file ਕਰਨ ਦੀ ਸਮਾਂ ਸੀਮਾ ਵਧਾਉਣ ਦੀ ਗੱਲ ਤੋਂ ਇਨਕਾਰ ਕੀਤਾ ਜਾ ਸਕਦਾ ਹੈ, ਪਰ ਸਰਕਾਰ ਨੇ ਪਿਛਲੇ 3 ਸਾਲਾਂ ਤੋਂ 31 ਜੁਲਾਈ ਦੀ ਸਮਾਂ ਸੀਮਾ ਰੱਖੀ ਹੋਈ ਹੈ। ਇਸ ਦੇ ਵਿੱਚ ਢਿੱਲ ਦੇਣਾ ਮੁਸ਼ਕਲ ਜਾਪਦਾ ਹੈ। ਇਨਕਮ ਟੈਕਸ ਵਿਭਾਗ ਅਤੇ ਕੇਂਦਰੀ ਪ੍ਰਤੱਖ ਟੈਕਸ ਬੋਰਡ ਨੇ 26 ਜੁਲਾਈ ਤੱਕ 5 ਕਰੋੜ ਤੋਂ ਜ਼ਿਆਦਾ ਆਮਦਨ ਟੈਕਸ ਰਿਟਰਨ ਦਾਖਲ ਕੀਤੇ ਗਏ ਨੇ।
ਜੇਕਰ ਤੁਸੀਂ ਖੁੰਝ ਜਾਂਦੇ ਹੋ ਤਾਂ ਕਿੰਨਾ ਜੁਰਮਾਨਾ ਹੈ? ਜੇਕਰ ਕੋਈ ਟੈਕਸਦਾਤਾ 31 ਜੁਲਾਈ ਤੱਕ ITR file ਨਹੀਂ ਕਰਦਾ ਹੈ, ਤਾਂ ਉਸ ਤੋਂ ਬਾਅਦ ਉਸ ਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਲੇਟ ਫੀਸ ਨਾਲ ITR file ਕਰਨ ਲਈ ਤੁਹਾਨੂੰ 5000 ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਜੇਕਰ ਕਿਸੇ ਵਿਅਕਤੀ ਦੀ ਸਾਲਾਨਾ ਆਮਦਨ 5 ਲੱਖ ਰੁਪਏ ਹੈ, ਤਾਂ ਉਸ ਨੂੰ ਲੇਟ ਫੀਸ ਵਜੋਂ 1000 ਰੁਪਏ ਦੇਣੇ ਹੋਣਗੇ। ਹੁਣ ਸਰਕਾਰ ਨਹੀਂ ਦੇਵੇਗੀ ਮੁਫਤ ਰਾਸ਼ਨ, ਕਈ ਰਾਸ਼ਨ ਕਾਰਡ ਹੋਣਗੇ ਰੱਦ। ਜੀ ਹਾਂ, ਕਿਉਂ ਲਿਆ ਇਹ ਫੈਸਲਾ, ਤੁਹਾਨੂੰ ਦੱਸਦੇ ਹਾਂ ਇਸ ਪੂਰੀ ਖਬਰ ਵਿੱਚ। ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਉਹਨਾਂ ਪਰਿਵਾਰਾਂ ਲਈ ਸ਼ੁਰੂ ਕੀਤੀ ਗਈ ਸੀ ਜੋ ਆਪਣੇ ਪਰਿਵਾਰਾਂ ਦੀ ਸਹਾਇਤਾ ਲਈ ਸਖਤ ਮਿਹਨਤ ਕਰਦੇ ਨੇ। ਇਸ ਸਕੀਮ ਤਹਿਤ ਦਿੱਤੇ ਜਾਣ ਵਾਲੇ ਰਾਸ਼ਨ ਨਾਲ ਗਰੀਬ ਲੋਕਾਂ ਨੂੰ ਅਨਾਜ ਮਿਲਦਾ ਹੈ ਅਤੇ ਆਪਣਾ ਉਹ ਗੁਜ਼ਾਰਾ ਚਲਾਉਂਦੇ ਨੇ। ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਦੇ ਯੋਗ ਲਾਭਪਾਤਰੀਆਂ ਨੂੰ ਨਿਸ਼ਚਿਤ ਕੀਮਤਾਂ ਵਾਲੀਆਂ ਦੁਕਾਨਾਂ ਤੋਂ ਮੁਫਤ ਅਨਾਜ ਵੰਡਿਆ ਜਾ ਸਕਦਾ ਹੈ। ਦਰਅਸਲ ਰਿਪੋਰਟਾਂ ਦੀ ਮੰਨੀਏ ਤਾਂ ਵਿਭਾਗ ਬਹੁਤ ਜਲਦੀ ਸਕੀਮ ਦੀ ਸੂਚੀ ਤੋਂ ਕੁਝ ਲੋਕਾਂ ਨੂੰ ਹਟਾਉਣ ਜਾ ਰਿਹਾ ਹੈ। ਰਿਪੋਰਟਾਂ ਦੇ ਅਨੁਸਾਰ ਮੁਫਤ ਰਾਸ਼ਨ ਪ੍ਰਾਪਤ ਕਰਨ ਵਾਲੇ ਲੋਕਾਂ ਦਾ ਰਾਸ਼ਨ ਕਾਰਡ ਰੱਦ ਕੀਤਾ ਜਾਣ ਦੀ ਸੰਭਾਵਨਾ ਹੈ, ਜੋ ਯੋਜਨਾ ਪ੍ਰਧਾਨ ਮੰਤਰੀ ਕਲਿਆਣ ਅੰਨ ਯੋਜਨਾ ਦਾ ਲਾਭ ਧੋਖੇ ਨਾਲ ਲੈ ਰਹੇ ਨੇ, ਕਿਉਂਕਿ ਵਿਭਾਗ ਨੇ ਯੋਗ ਲੋਕਾਂ ਦੀ ਪਛਾਣ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਇਸ ਯੋਜਨਾ ਨੂੰ ਲੈ ਕੇ ਦੇਸ਼ ਦੇ ਕੁਝ ਰਾਜਾਂ ਦੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਰਾਜਾਂ ਵਿੱਚ ਯੂਪੀ, ਬਿਹਾਰ, ਰਾਜਸਥਾਨ, ਪੰਜਾਬ, ਮੱਧ ਪ੍ਰਦੇਸ਼, ਪੱਛਮੀ ਬੰਗਾਲ, ਝਾਰਖੰਡ ਅਤੇ ਛੱਤੀਸਗੜ੍ਹ ਸ਼ਾਮਿਲ ਨੇ। ਕਈ ਰਾਜਾਂ ਵਿੱਚ ਰਾਸ਼ਨ ਵੰਡ ਵਿੱਚ ਬੇਨਿਯਮੀਆਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਜ਼ਿਲ੍ਹਾ ਹੈੱਡਕੁਆਰਟਰ ਦੇ ਅਧਿਕਾਰੀ ਪਿੰਡ ਪੱਧਰ ਤੇ ਸਮੀਖਿਆ ਕਰਨਗੇ, ਕਿਉਂਕਿ ਇਹ ਪਾਇਆ ਗਿਆ ਹੈ ਕਿ ਬਹੁਤ ਸਾਰੇ ਲੋਕ ਜੋ ਅਜੇ ਵੀ ਖੁਰਾਕ ਸੁਰੱਖਿਆ ਯੋਜਨਾ ਯਾਨੀ ਕਿ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਦਾ ਲਾਭ ਲੈ ਰਹੇ ਨੇ, ਉਹਨਾਂ ਚੋਂ ਕਈ ਯੋਗ ਵੀ ਨਹੀਂ ਨੇ।
ਇਸ ਕਾਰਨ ਯੋਗ ਲੋਕ ਇਸ ਸਕੀਮ ਦਾ ਲਾਭ ਨਹੀਂ ਲੈ ਪਾ ਰਹੇ ਨੇ। ਰਾਸ਼ਨ ਚੋਰੀ ਵਿਰੁੱਧ ਹੋ ਰਹੀ ਘਟਨਾ ਅਤੇ ਹੋਰ ਪਾਰਟੀਆਂ ਦੇ ਪੀਡੀਐਮਸ ਪ੍ਰੋਗਰਾਮਾਂ ਤੇ ਨਜ਼ਰ ਰੱਖਣ ਲਈ ਸਰਕਾਰ ਨੂੰ ਵਿਸ਼ੇਸ਼ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਵਿਭਾਗ ਦਾ ਕਹਿਣਾ ਹੈ ਕਿ ਸਕੀਮ ਵਿੱਚ ਧੋਖਾਧੜੀ ਕਾਰਨ ਕੁਝ ਯੋਗ ਲੋਕਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲ ਰਹੇ ਨੇ। ਇਸ ਨਾਲ ਹੀ ਨਿਰਦੇਸ਼ ਦਿੱਤੇ ਜਾ ਰਹੇ ਨੇ। ਖੁਰਾਕ ਸੁਰੱਖਿਆ ਯੋਜਨਾ ਰਾਸ਼ਨ ਕਾਰਡ ਵਿੱਚ ਹਰ ਮੈਂਬਰ ਲਈ KYC ਦਖਲ ਕਰਨਾ ਲਾਜ਼ਮੀ ਕਰ ਦਿੱਤਾ ਗਿਆ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।